ਕਿਸਾਨੀ ਦਾ ਫਿਊਚਰ ਬਚਾਉਣ ਵਾਸਤੇ।
ਹਾਂਜੀ, ਡੱਲੇਵਾਲ ਸਾਹਿਬ ਸਾਹਮਣੇ ਇੱਧਰ।
ਤੋਂ ਉਹ ਜਿਹੜੀ ਅਸੀਂ ਲੜਾਈ ਲੜ ਰਹੇ ਹਾਂ, ਉਸ ਲੜਾਈ ਦੇ ਵਿੱਚ ਸ਼ਾਂਤਮਈ ਢੰਗ ਦੇ ਨਾਲ ਅੰਦੋਲਨ ਨੂੰ ਚਰਮ ਸੀਮਾ ਤੇ ਲਿਜਾਣ ਦਾ ਇੱਕੋ ਹੀ ਤਰੀਕਾ ਬਚਦਾ ਹੁੰਦਾ ਕਿ ਅਸੀਂ ਜਿਹੜੇ ਆਗੂ ਹਾਂ, ਆਪਣੇ ਪ੍ਰਾਣਾਂ ਦੀ ਆਹੂਤੀ ਦੇਣ ਲਈ ਤਿਆਰੀ ਕਰੀਏ, ਔਰ ਉਹ ਕੀਤੀ ਸਰਕਾਰ ਨੇ।
ਵਿਕਾਸ, ਡਬਲ ਫਰੇਮ ਰੱਖੀ।
ਜਿਹੜਾ ਵੀ ਮਤਲਬ ਮੈਂ ਕਹੂੰਗਾ ਜੋ ਕੁਝ ਕੀਤਾ ਪੰਜਾਬ ਸਰਕਾਰ ਨੇ, ਬਿਲਕੁਲ ਭਾਜਪਾ ਦੀ ਜਾਂ ਇਹ ਕਹਾਂ ਕੇਂਦਰ ਦੀ ਬੁੱਕਲ 'ਚ ਬਹਿ ਕੇ ਜੋ ਕੁਝ ਕੀਤਾ ਕੀਤਾ। ਜਦੋਂ ਸਾਡੀ ਲੜਾਈ ਕੇਂਦਰ ਨਾਲ ਹੈ, ਪੰਜਾਬ ਸਰਕਾਰ ਨਾਲ ਕੋਈ ਰੌਲਾ ਹੀ ਨਹੀਂ, ਪੰਜਾਬ ਸਰਕਾਰ ਦਾ ਕੋਈ ਮਤਲਬ ਹੀ ਨਹੀਂ, ਤੇ ਪੰਜਾਬ ਸਰਕਾਰ ਨੇ ਰਾਤ ਨੂੰ ਜਾ ਕੇ ਉੱਥੋਂ
ਆਵਾਜ਼ ਬੰਦ ਕਰ ਦੀ, ਆਵਾਜ਼ ਘਟਾ।
ਚੱਕਿਆ, ਇੱਥੇ ਲਿਆ ਕੇ ਸਾਨੂੰ ਹਸਪੀਟਲ ਦੇ ਵਿੱਚ ਲੈ ਕੇ ਆਂਦਾ। ਜਿਹੜੀ ਗੱਲ ਕਰਦੇ ਹਾਂ ਆਪਾਂ ਦਾਖਲ ਦੀ ਜਾਂ ਡਿਸਚਾਰਜ ਦੀ, ਹੁਣ ਤੁਸੀਂ ਮੈਨੂੰ ਅੰਦਾਜ਼ਾ ਲਾ ਕੇ ਦੱਸਿਓ ਕਿ ਬਈ ਮੇਰੇ ਕੋਲ ਕੋਈ ਮੋਬਾਈਲ ਨਹੀਂ ਆਉਣ ਦਿੱਤਾ। ਜਿੱਥੇ ਮੈਨੂੰ ਰੱਖਿਆ ਗਿਆ, ਹਸਪੀਟਲ ਦੇ ਵਿੱਚ ਰੱਖਿਆ, ਹਸਪੀਟਲ 'ਚ ਹੀ ਗਿਆ, ਲੇਕਿਨ ਜਿੱਥੇ ਰੱਖਿਆ ਗਿਆ ਉਸ ਵਾਰਡ ਦੇ ਵਿੱਚ ਕਿਸੇ ਵੀ ਹੋਰ ਪੇਸ਼ੈਂਟ ਦੇ ਅਟੈਂਡੈਂਟ ਨੂੰ ਵੀ ਮੋਬਾਈਲ ਤੱਕ ਨਹੀਂ ਲਿਜਾਣ ਦਿੱਤਾ ਗਿਆ।
ਓਕੇ।
ਤਾਂ ਫਿਰ ਇਹਨੂੰ ਆਪਾਂ ਕੀ ਮੰਨਾਂਗੇ ਵੀ ਹਸਪੀਟਲ ਦੇ ਵਿੱਚ ਐਡਮਿਟ ਹੈ ਜਾਂ ਫਿਰ ਮਤਲਬ ਨਜ਼ਰਬੰਦ ਹੈ? ਸੱਚਾਈ ਇਹ ਸੀਗਾ ਕਿ ਇੱਥੇ ਨਜ਼ਰਬੰਦ ਰੱਖਿਆ ਗਿਆ ਹੈ, ਔਰ ਉਸ ਨਜ਼ਰਬੰਦ ਤੋਂ ਅੱਜ ਲੋਕਾਂ ਦੀ ਤਾਕਤ, ਲੋਕਾਂ ਦੀ ਸ਼ਕਤੀ ਨੇ ਜਾਂ ਸਾਡੇ ਕਿਸਾਨਾਂ ਦੇ ਦ੍ਰਿੜ ਇਰਾਦੇ, ਜਿੰਨੇ ਕੁ ਕਿਸਾਨਾਂ ਦਾ ਹੌਸਲਾ ਸੀ ਉਹਦੇ ਨਾਲ ਮੇਰਾ ਵੀ ਇਰਾਦਾ ਜਿਹੜਾ ਸੀ ਉਹ ਦ੍ਰਿੜ ਸੀ ਇਸ ਗੱਲ ਦੇ ਉੱਤੇ ਕਿ ਅਸੀਂ ਕਿਸੇ ਕੀਮਤ ਦੇ ਉੱਤੇ ਕੋਈ
ਠੀਕ ਹੈ ਟੋਨੀ।
ਫੋਨ ਵੀਰੇ ਪਿੱਛੇ ਕਰ ਲੈ ਯਾਰ ਕੈਮਰਾ।
ਅਨਸ਼ਨ ਜਿਹੜਾ ਸਾਡਾ ਸ਼ੁਰੂ ਹੋ ਗਿਆ ਸੀ ਉਹਨੂੰ ਨਹੀਂ ਤੋੜਾਂਗੇ, ਉਹ ਜਾਰੀ ਰਹੇਗਾ।
ਕੋਈ ਨਹੀਂ, ਕਰ ਲੈ, ਕਰ ਲੈ ਯਾਰ ਰੌਲਾ।
ਦੂਜੀ ਗੱਲ, ਬਥੇਰਾ ਕੋਸ਼ਿਸ਼ ਕਰਦੇ ਰਹੇ ਕਿ ਤੁਹਾਨੂੰ ਟਰੀਟਮੈਂਟ ਦੇ ਦਈਏ ਜੀ, ਤੁਹਾਡਾ ਬਲੱਡ ਪ੍ਰੈਸ਼ਰ ਚੈੱਕ ਕਰ ਲਈਏ ਜੀ, ਤੁਹਾਡਾ ਬਲੱਡ ਲੈ ਲਈਏ, ਤੁਹਾਡੇ ਟੈਸਟ ਕਰ ਲਈਏ ਜੀ, ਤੁਹਾਡਾ ਫਲਾਂ ਕਰ ਲਈਏ, ਧੌਂਕਾ ਕਰ ਲਈਏ। ਲੇਕਿਨ ਮੇਰੀ ਇੱਕੋ ਗੱਲ ਸੀਗੀ ਕਿ ਦੇਖੋ, ਅਸੀਂ ਜਦੋਂ ਲੜਾਈ ਜਿਹੜੀ ਲੜ ਰਹੇ ਹਾਂ, ਅਸੀਂ ਆਪਦਾ ਫਿਊਚਰ ਬਚਾਉਣ ਦੀ ਲੜਾਈ ਲੜ ਰਹੇ ਹਾਂ, ਔਰ ਜਿੰਨੀ ਦੇਰ ਤੱਕ ਸਾਡਾ ਫਿਊਚਰ ਸੇਫ ਨਹੀਂ ਹੁੰਦਾਗਾ, ਉਨੀ ਦੇਰ ਤੱਕ ਸਾਡਾ ਹੁਣ ਜਿਉਣ ਵਾਸਤੇ ਕੋਈ ਸਟੈਪ ਚੱਕਣਾ ਉਹ ਉਚਿਤ ਨਹੀਂ ਹੈ। ਔਰ ਉਹਦੇ ਚੋਂ ਅਸੀਂ ਦ੍ਰਿੜ ਇਰਾਦੇ ਦੇ ਨਾਲ ਇੱਥੇ ਨਾ ਕੋਈ ਕਿਸੇ ਕਿਸਮ ਦੀ ਟਰੀਟਮੈਂਟ, ਨਾ ਕੋਈ ਚੈੱਕਅਪ, ਨਾ ਕੁਛ ਨਹੀਂ, ਔਰ ਪੁਲਿਸ ਦੀ ਕਸਟਡੀ 'ਚ ਰਹੇ ਹਾਂ। ਤੁਸੀਂ ਦੇਖਿਆ ਹੋਵੇਗਾ, ਤੁਹਾਨੂੰ ਕਿਹੜਾ ਕਿਸੇ ਪੱਤਰਕਾਰ ਨੂੰ ਨੇੜੇ ਜਾਣ ਦਿੱਤਾ। ਜੇ ਮੈਂ ਦਾਖਲ ਹੁੰਦਾ ਤਾਂ ਮੇਰਾ ਖਿਆਲ ਆ ਬਹੁਤ ਸਾਰੇ ਪੱਤਰਕਾਰ ਵੀ ਮੇਰੀ ਖਬਰ ਲੈਣ ਵਾਸਤੇ ਜਾ ਸਕਦੇ ਸੀ।
ਡੱਲੇਵਾਲ ਸਾਹਿਬ, ਕੋਈ ਮੈਡੀਸਨ ਇਸ ਦੌਰਾਨ ਇਹਨਾਂ ਦਿਨਾਂ ਦੇ ਵਿੱਚ ਤੁਹਾਨੂੰ ਦਿੱਤੀ ਹੋਵੇ 2-3 ਦਿਨ ਤੁਸੀਂ ਕੋਈ?
ਨਹੀਂ, ਮੈਡੀਸਨ ਦਾ ਮਤਲਬ ਹੀ ਨਹੀਂ ਹੈ, ਕੋਈ ਮੈਡੀਸਨ ਨਹੀਂ।
ਕੋਈ ਟੈਸਟ ਨਹੀਂ, ਈਵਨ ਕਿ ਬਲੱਡ ਪ੍ਰੈਸ਼ਰ ਦਾ ਵੀ ਚੈੱਕਅਪ ਕਰਨਾ ਤਾਂ ਮਾਮੂਲੀ ਗੱਲ ਹੈ, ਬਲੱਡ ਪ੍ਰੈਸ਼ਰ ਵੀ ਚੈੱਕ ਨਹੀਂ ਹੋਇਆ ਔਰ ਨਾ ਅਸੀਂ ਕਰਵਾਉਣਾ ਹੀ ਸੀ। ਅਗਰ ਕਰਨ ਦੀ ਵੀ ਗੱਲ ਹੁੰਦੀ, ਅਸੀਂ ਕਰਵਾਉਣਾ ਵੀ ਨਹੀਂ ਸੀਗਾ। ਸਾਡਾ ਫੈਸਲਾ ਸੀਗਾ ਕਿ ਅਸੀਂ ਮਰਨ ਵਰਤ ਤੇ ਬੈਠੇ ਹਾਂ ਤੇ ਮਰਨ ਵਰਤ ਸਾਡਾ ਮਤਲਬ, ਦੇਖੋ ਦੋ ਗੱਲਾਂ ਨੇ, ਜਾਂ ਤਾਂ ਅਸੀਂ ਅਗਰ ਮਰਨ ਵਰਤ ਦੀ ਇਸ ਲੜਾਈ ਨਾਲ ਅਗਰ ਜਿੱਤ ਗਏ, ਐਮਐਸਪੀ ਲੈ ਕੇ ਦੇਤੀ, ਤਾਂ ਸਮਝ ਲਓ 100 ਸਾਲ, ਘੱਟੋ ਘੱਟ 100 ਸਾਲ ਸਾਡੀ ਕਿਸਾਨੀ ਦੀ ਕਿਸਾਨ ਜਮਾਤ ਇਹ ਇੱਕ ਇਸ ਧਰਤੀ ਤੇ ਰਹੇਗਾ। ਅਗਰ ਨਹੀਂ ਸਾਨੂੰ ਇਹ ਮਿਲਦਾ ਤੇ ਸਾਡੀ ਡੈਥ ਹੁੰਦੀ ਹੈ, ਤਾਂ ਸਮਝ ਲਓ ਅੰਦੋਲਨ ਕਰਨ ਵਾਲੀ ਜਮਾਤ ਅੱਗੇ ਮਤਲਬ ਸਰਵਾਈਵ ਕਰਦੀ ਰਹੇਗੀ, ਅੰਦੋਲਨ ਜਿਉਂਦਾ ਰਹੇਗਾ। ਸੋ ਸਾਡਾ ਦੋਨੇ ਹੱਥੀਂ ਸਾਡੀ ਜਿੱਤ ਹੈ। ਜੇ ਅਸੀਂ ਲੈ ਜਾਂਗੇ ਕੁਝ ਕਿਸਾਨਾਂ ਨੂੰ ਤਾਂ ਵੀ ਸਾਡੀ ਜਿੱਤ ਹੈ, ਜੇ ਅਸੀਂ ਸ਼ਹਾਦਤ ਪਾ ਜਾਂਗੇ ਤਾਂ ਵੀ ਸਾਡਾ ਅੰਦੋਲਨ ਕਰਨ ਵਾਲੇ।
ਡੱਲੇਵਾਲ ਸਾਹਿਬ, ਇੱਥੇ ਐਡਮਿਟ ਜਦੋਂ ਕਰਾਇਆ ਜਾਂਦਾ ਵਾ, ਇੱਕ ਕਾਰਡ ਬਣਦਾ ਵਾ, ਕੀ ਤੁਹਾਡਾ ਕਾਰਡ ਬਣਾਇਆ ਗਿਆ ਸੀ ਡੀਐਮਸੀ ਵੱਲੋਂ?
ਰਣਨੀਤੀ ਤੁਹਾਡੀ ਕੀ ਹੈ?
ਨਹੀਂ, ਕੁਛ ਨਹੀਂ ਬਣਾਇਆ ਗਿਆ ਮੇਰਾ ਕਾਰਡ ਕੂੜ ਇੱਥੇ।
ਅੱਜ ਮੈਡੀਕਲ ਬੁਲੇਟਿਨ ਜਾਰੀ ਹੋਇਆ ਜੀ, ਅੱਜ
ਚੰਡੀਗੜ੍ਹ ਭੇਜਿਆ ਗਿਆ ਤੁਹਾਡਾ ਮੈਡੀਕਲ ਬੁਲਟਨ।
ਪੁਲਿਸ ਵੱਲੋਂ,
ਡੀਐਮਸੀ ਵੱਲੋਂ ਜਾਰੀ ਕੀਤਾ ਗਿਆ।
ਡੀਐਮਸੀ ਵੱਲੋਂ। ਦੇਖੋ, ਜਿਹੜਾ ਮੈਡੀਕਲ ਬੁਲੇਟਿਨ ਜਾਰੀ ਕਰਨਾ, ਉਹਨਾਂ ਕੀ ਦੱਸਿਆ ਫਿਰ ਮੈਡੀਕਲ ਦੇ ਵਿੱਚ ਕੀ ਲੱਭਿਆ ਮੇਰੇ ਮੈਡੀਕਲ 'ਚ?
ਬਸ ਉਹ ਕਹਿੰਦੇ ਠੀਕ ਹੈ ਜੀ ਡੱਲੇਵਾਲ ਸਾਹਿਬ।
ਬਸ ਡੱਲੇਵਾਲ ਸਾਹਿਬ ਠੀਕ ਹੈ। ਉਹਨਾਂ ਨੂੰ ਮੇਰੇ ਸਾਹਮਣੇ ਲਿਆਓ, ਇੱਕ ਵੀ ਇਹਨਾਂ ਦਾ ਸੁਪਰਡੈਂਟ ਨੂੰ ਲਿਆਓ ਕਿ ਵੀ ਮੇਰਾ ਮੈਡੀਕਲ ਦਾ ਕਰਿਆ ਕੀ ਤੁਸੀਂ, ਕੀ ਮੇਰਾ ਤੁਸੀਂ ਬੀਪੀ ਚੈੱਕ ਕੀਤਾ, ਕੀ ਤੁਸੀਂ ਮੇਰਾ ਬਲੱਡ ਲੈ ਕੇ ਕੋਈ ਟੈਸਟ ਕੀਤੇ, ਕੀ ਮੇਰੀ ਸ਼ੂਗਰ ਚੈੱਕ ਕੀਤੀ, ਕਿਹੜੀ ਕੀਤੀ ਹੈ?
ਕੈਮਰਾ ਵੇ।
ਅੱਛਾ, ਕਿਹਨਾਂ ਹਾਲਾਤਾਂ 'ਚ ਅੰਦਰ ਰੱਖਿਆ ਗਿਆ ਸੀ ਡੱਲੇਵਾਲ ਸਾਹਿਬ? ਕਿਉਂਕਿ 26 ਤਰੀਕ ਤੋਂ ਹੁਣ ਤੱਕ 4
ਦੇਖੋ, ਸਭ ਤੋਂ ਵੱਡਾ ਹਾਲਾਤਾਂ ਦੀ ਗੱਲ ਇਹ ਹੈ ਕਿ ਬਾਰ-ਬਾਰ ਇਹ ਗੱਲ ਆਉਂਦੀ ਰਹੀ ਹੈ ਕਿ ਤੁਸੀਂ ਜੀ ਅਨਸ਼ਨ ਛੱਡ ਦਿਓ, ਤਾਂ ਮੇਰੇ ਵੱਲੋਂ ਇਹ ਸੀਗੀ ਗੱਲ ਕਿ ਜਿਹੜੀ ਸਾਡੀ ਲੜਾਈ ਹੈ ਉਹ ਜਾਰੀ ਹੈ, ਅਨਸ਼ਨ ਛੱਡਣ ਦਾ ਤਾਂ ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ, ਪਹਿਲੀ ਗੱਲ। ਦੂਜੀ ਗੱਲ ਹੈ ਕਿ ਜਿਹੜੀ ਮਤਲਬ ਸਭ ਤੋਂ ਮਾੜੀ ਗੱਲ ਹੁੰਦੀ ਰਹੀ ਹੈ, ਮੈਂ ਉਹ ਤੁਹਾਡੇ ਪਹਿਲਾਂ ਹੀ ਲਿਆ ਚੁੱਕਿਆ ਧਿਆਨ 'ਚ, ਕਿ ਜਿਹੜੇ ਵਿਚਾਰੇ ਮਤਲਬ ਹੋਰ ਪੇਸ਼ੈਂਟ ਸੀਗੇ, ਉਹਨਾਂ ਪੇਸ਼ੈਂਟਾਂ ਦੇ ਜਿਹੜੇ ਅਟੈਂਡੈਂਟ ਹੈ, ਉਹਨਾਂ ਨੂੰ ਵੀ ਮੋਬਾਈਲ ਆਪਦੇ ਆਪਦੇ ਪੇਸ਼ੈਂਟ ਕੋਲੇ ਵੀ ਲਿਜਾਣਾ ਅਲਾਊ ਨਹੀਂ ਸੀ। ਤੇ ਜੇ ਇੰਨਾ ਕੁਛ ਹੈ ਤਾਂ ਸਮਝੋ ਕਿ ਇਹ ਕੋਈ ਆਪਾਂ ਮਤਲਬ ਕਿਸੇ ਹਸਪੀਟਲ ਦੇ ਇੱਕ ਉਹਨਾਂ ਦਾ ਬਹਾਨਾ ਹੈ ਕਿ ਅਸੀਂ ਚੈੱਕਅਪ ਕਰਨ ਵਾਸਤੇ ਲਿਆਂਦਾ ਹੋ ਸਕਦਾ। ਹਕੀਕਤ ਗੱਲ ਇਹ ਸੀਗੀ ਕਿ ਉਹਨਾਂ ਨੇ ਉੱਥੋਂ ਚੱਕ ਕੇ ਸਾਡੇ ਇਸ ਅੰਦੋਲਨ ਨੂੰ ਡੈਮੇਜ ਕਰਨ ਦੀ ਕੋਸ਼ਿਸ਼ ਕੀਤੀ ਸੀ। ਔਰ ਇਹ ਮੈਂ ਕਹੂੰਗਾ ਕਿ ਪੰਜਾਬ ਸਰਕਾਰ ਨੇ ਬਿਲਕੁਲ ਭਾਜਪਾ।
ਡੱਲੇਵਾਲ ਸਾਹਿਬ, ਅੱਜ ਡਿਸਚਾਰਜ ਜਾਂ ਰਿਹਾਈ ਤੁਹਾਡੀ ਜਿਹੜੀ ਹੈਗੀ ਆ, ਤੁਸੀਂ ਕਿਸ ਤਰ੍ਹਾਂ ਦੇ ਕਿਉਂ ਕੀਤੀ ਜਾ ਰਹੀ ਹੈ?
ਉਦੋਂ ਡੱਲੇਵਾਲ
ਇਹ ਕੀ ਕਾਰਨ ਦੱਸਿਆ ਇਹਨਾਂ ਨੇ, ਕੀ ਕਿੱਦਾਂ?
ਦੇਖੋ, ਇਹਦਾ ਤਾਂ ਮੈਨੂੰ ਲੱਗਦਾ ਮੇਰੇ ਨਾਲੋਂ ਵੱਧ ਤਾਂ ਸਾਡੇ ਸਾਥੀ ਦੱਸ ਸਕਦੇ ਨੇ, ਪਰ ਜੋ ਪ੍ਰੋਗਰਾਮ ਉੱਥੇ ਮੋਰਚੇ ਦੇ ਵਿੱਚ ਦਿੱਤੇ ਗਏ ਨੇ, ਲੋਕਾਂ ਦੀ ਚੜ੍ਹਦੀ ਕਲਾ ਜਿਹੜੀ ਮੋਰਚੇ 'ਚ, ਔਰ ਉਸ ਚੜ੍ਹਦੀ ਕਲਾ ਨੂੰ ਦੇਖਦਿਆਂ ਸਰਕਾਰ ਨੂੰ ਮਤਲਬ ਅਖੀਰ ਜਿਹੜਾ ਚੱਕ ਕੇ ਲਿਆਂਦਾ ਸੀ ਤੇ ਉਹ ਛੱਡਣਾ ਪਿਆ, ਉਹ ਮੈਂ ਕਹੂੰਗਾ ਥੁੱਕ ਕੇ ਚੱਟਣਾ ਪਿਆ ਸਰਕਾਰ।
ਡੱਲੇਵਾਲ ਸਾਹਿਬ, ਉਹ ਹਾਲਾਤ ਕੀ ਸੀ ਜਦੋਂ ਸਵੇਰੇ 2:45 ਤੇ ਤੁਹਾਨੂੰ ਡਿਟੇਨ, ਉਹ ਹਾਲਾਤ ਕੀ ਸੀ? ਇਕੱਲੇ ਤੁਸੀਂ ਸੀ, ਨਾਲ ਤੁਹਾਡੇ ਨਾਲ ਕਿਸਾਨ ਆਗੂ ਸੀ, ਤੁਸੀਂ ਇਕੱਲੇ ਲਿਆਂਦੇ ਗਏ ਕਿ ਹੋਰਾਂ ਨੂੰ ਵੀ ਲਿਆਂਦਾ ਗਿਆ ਸੀ ਉੱਥੇ?
ਨਹੀਂ, ਮੈਂ ਦਰਅਸਲ ਪਤਾ ਕੀ ਹੈ, 2:30 ਵਜੇ, 2:30 ਵਜੇ ਦਾ ਟਾਈਮ ਸੀ, ਸਾਰੇ ਆਪੋ ਆਪਣੇ ਮਤਲਬ ਟਰਾਲੀਆਂ ਦੇ ਵਿੱਚ ਆਰਾਮ ਨਾਲ ਪਏ ਸੀ। ਉੱਥੇ ਜਾ ਕੇ ਜੋ ਜਿਸ ਤਰੀਕੇ ਦੇ ਨਾਲ ਪੁਲਿਸ ਨੇ ਕੀਤਾ,
ਇੱਕ ਦਰਵਾਜ਼ਾ ਟੁੱਟਾ ਹੋਇਆ।
ਹਾਂ, ਦਰਵਾਜ਼ਾ ਤੋੜਿਆ, ਤੁਸੀਂ ਦੇਖ ਆਏ ਹੋਵੋਗੇ। ਉਹ ਦਰਵਾਜ਼ਾ ਤੋੜ ਕੇ ਸਾਨੂੰ ਮਤਲਬ ਉੱਥੋਂ ਲੈ ਕੇ ਆਂਦਾ ਹੈ ਔਰ ਉਹ ਜਿਹੜਾ ਕੁਝ ਵੀ ਹੋਇਆ ਉੱਥੋਂ ਪੂਰੇ ਜ਼ਬਰਦਸਤੀ ਢੰਗ ਨਾਲ, ਜਿਸ ਤਰੀਕੇ ਨਾਲ ਪੁਲਿਸ ਲੈ ਕੇ ਆਉਂਦੀ ਉਸੇ ਤਰੀਕੇ ਨਾਲ ਲੈ ਕੇ ਆਂਦਾ।
ਹੂੰ ਹੂੰ
ਕੋਈ ਇਹ ਨਹੀਂ ਸੀ। ਲੇਕਿਨ ਇੱਕ ਗੱਲ ਇਹ ਹੈ ਕਿ ਮੋਰਚੇ ਦੀ ਜਿਹੜੀ ਉਹਨਾਂ ਨੂੰ ਐਂ ਲੱਗਦਾ ਸੀਗਾ ਕਿ ਸ਼ਾਇਦ ਡੱਲੇਵਾਲ ਨੂੰ ਚੱਕ ਲਾਂਗੇ ਤੇ ਅਨਸ਼ਨ ਅਸੀਂ ਖਤਮ ਕਰ ਦਿਆਂਗੇ, ਲੜਾਈ ਡੈਮੇਜ ਕਰ ਦਿਆਂਗੇ। ਔਰ ਉਸ ਲੜਾਈ ਨੂੰ ਸਾਡਾ ਸਾਥੀ ਸੁਖਜੀਤ ਸਿੰਘ ਹਰਦੋ ਝੰਡੇ, ਉਹਨਾਂ ਨੇ ਉਸੇ ਦਿਨ ਉੱਥੇ ਮਤਲਬ ਮਰਨ ਵਰਤ ਦੇ ਉੱਤੇ ਬੈਠ ਕੇ ਉਸ ਲੜਾਈ ਨੂੰ ਪੈਰਲਲ ਕਰ ਲਿਆ, ਚਾਲੂ ਕਰ ਲਿਆ, ਜਾਰੀ ਰੱਖ ਲਿਆ, ਕੰਟੀਨਿਊ ਹੈ। ਤਾਂ ਫਿਰ ਸਰਕਾਰਾਂ ਦੀਆਂ ਇਹ ਵੀ ਮਜਬੂਰੀਆਂ ਬਣਦੀਆਂ ਨੇ ਕਿ ਅੰਦੋਲਨ ਤਾਂ ਜਾਰੀ ਹੈ, ਉਹਦਾ ਉੱਥੇ ਜਾਰੀ ਹੈ, ਇਹਦਾ ਇੱਥੇ ਜਾਰੀ ਹੈ। ਔਰ ਕਿਸਾਨਾਂ ਨੇ ਜਿਹੜੀਆਂ ਕਾਲਾਂ ਦਿੱਤੀਆਂ ਨੇ ਉਹ ਉਦੋਂ ਸਖਤ ਦਿੱਤੀਆਂ।
ਚਲੋ
ਅਗਲੀ ਰਣਨੀਤੀ ਕੀ ਹੈ ਡੱਲਾ ਸਾਹਿਬ ਤੁਹਾਡੀ?
ਅੱਗੇ ਕੀ ਹੈ ਹੁਣ?
ਹੁਣ ਤੁਸੀਂ ਮਰਨ ਵਰਤ ਤੇ ਬੈਠ ਰਹੇ ਹੋ ਕਿ ਹੁਣ ਤੁਸੀਂ ਛੱਡ ਰਹੇ ਹੋ ਆਪਣਾ ਮਰਨ ਵਰਤ?
ਨਹੀਂ, ਮਰਨ ਵਰਤ, ਜੇ ਮਰਨ ਵਰਤ ਤੇ ਨਾ ਬੈਠਣਾ ਹੁੰਦਾ ਤੇ ਫਿਰ ਇੱਥੇ ਇਹਨਾਂ ਦੇ ਪੁਲਿਸ ਵਾਲਿਆਂ ਦੇ ਕਹਿਣ ਤੇ ਹੀ ਮਤਲਬ ਚਾਹ ਪੀ ਲੈਂਦੇ, ਹੈਨਾ।
ਹੂੰ ਹੂੰ
ਮਰਨ ਵਰਤ ਜਾਰੀ ਰਹੇਗਾ, ਉਦੋਂ ਤੱਕ ਜਾਰੀ ਰਹੇਗਾ ਜਿੰਨੀ ਦੇਰ ਤੱਕ ਸਰਕਾਰ ਸਾਡੀਆਂ ਮੰਗਾਂ ਮੰਨ ਨਹੀਂ ਲੈਂਦੀ।
ਡੱਲੇਵਾਲ ਸਾਹਿਬ, ਥੋੜਾ ਮੈਡੀਕਲ ਬੁਲੇਟਿਨ ਜਿਹੜਾ ਅਸੀਂ ਜਾਰੀ ਕੀਤਾ ਉਹ ਝੂਠਾ ਗਲਤ ਸੀਗਾ ਜਿਹੜਾ, ਤੁਸੀਂ ਉਹਦੇ ਬਾਰੇ ਕੀ ਕਹਿਣਾ?
ਰਿਪੀਟ ਹੋ ਰਿਹਾ ਸਵਾਲ।
ਬਿਲਕੁਲ ਬਿਲਕੁਲ ਝੂਠੇ।
ਕੋਈ ਬਲੱਡ ਚੈੱਕ ਕੀਤਾ ਹੋਵੇ, ਕੋਈ ਤੁਹਾਨੂੰ ਕੋਈ ਬਲੱਡ ਪ੍ਰੈਸ਼ਰ, ਕੁਝ ਥਰਮਾਮੀਟਰ ਦੇ ਨਾਲ ਕੁਝ ਨਹੀਂ?
ਮੈਂ
ਇੱਕ ਡਾਕਟਰੀ ਹੈ,
ਸਵਾਲ ਤਾਂ ਇਹੀ ਹੈ ਕਿ ਜਾਂ ਤਾਂ ਚੰਗੀ ਗੱਲ ਇਹ ਆ ਕਿ ਜੇ ਉਹ ਮੇਰੇ ਨਾਲ ਬਹਿ ਜਾਂਦੇ ਇੱਥੇ ਤਾਂ ਸਾਰਿਆਂ ਦੇ ਸਾਹਮਣੇ ਮੈਂ ਰੂਬਰੂ ਕਰਵਾ ਦਿੰਦਾ, ਉਹਨਾਂ ਤੋਂ ਪੁੱਛਾ ਦਿੰਦਾ ਵੀ ਦੱਸ ਵੀ ਕੀ ਕੀਤਾ।
ਕੋਈ ਡਾਕਟਰ ਆਇਆ ਸੀ ਕਮਰੇ 'ਚ?
ਕੋਈ ਸੁਣੋ ਮੇਰੀ ਗੱਲ, ਕਿਸੇ ਤਰ੍ਹਾਂ ਦਾ ਮੈਂ ਐਮਰਜੈਂਸੀ ਵਾਰਡ 'ਚ ਸੀਗਾ ਰੱਖਿਆ ਸਾਨੂੰ, ਕੋਈ ਕਿਸੇ ਤਰ੍ਹਾਂ ਦਾ ਚੈੱਕਅਪ, ਕੋਈ ਬਲੱਡ ਲੈਣਾ, ਈਵਨ ਕਿ ਥੋੜ੍ਹਾ ਜਿਹਾ ਇੱਥੋਂ ਖੂਨ ਲੈ ਕੇ ਕਰਦੇ ਹੁੰਦੇ ਆ ਸ਼ੂਗਰ ਲੈਵਲ ਚੈੱਕ
ਹਾਂ ਹਾਂ ਹਾਂ
ਸ਼ੂਗਰ, ਹਾਂਜੀ।
ਹਾਂ ਹਾਂ
ਜਾਂ ਮਤਲਬ ਬੀਪੀ ਚੈੱਕ ਤਾਂ ਇੱਥੋਂ ਹੀ ਹੋ ਜਾਂਦਾ ਵੀ ਬੀਪੀ ਕਿੰਨਾ ਹੈ।
ਕੁਝ ਵੀ ਨਹੀਂ ਹੈ।
ਕੋਈ ਕਿਸੇ ਕਿਸਮ ਦਾ ਚੈੱਕਅਪ ਨਹੀਂ ਨਾ ਕਰਨ ਦੇਣਾ ਸੀ ਅਸੀਂ।
ਨਾਲੇ ਤਾਂ ਇਹ ਕਹਿ ਰਹੇ ਸੀ ਕਿ ਡੱਲੇਵਾਲ ਸਾਹਿਬ ਦਾ ਸ਼ੂਗਰ ਲੈਵਲ ਫਲਕਚੁਏਟ ਕਰ ਰਿਹਾ।
ਨਹੀਂ, ਕਾਹਤੋਂ ਖਬਰਾਂ ਕਾਹਤੋਂ ਕਹੀ ਜਾਂਦੇ ਆ ਮਤਲਬ ਬਾਹਰ ਮੇਰਾ ਚੈੱਕਅਪ ਹੀ ਨਹੀਂ ਹੋਇਆ, ਮੇਰਾ ਚੈੱਕਅਪ ਹੀ ਨਹੀਂ ਹੋਇਆ।
ਅੱਛਾ, ਮਨਦੀਪ ਸਿੱਧੂ
ਦੇਖੋ, ਡਾਕਟਰ ਦਾ ਜਿਹੜੇ ਮੈਂ ਵਾਰਡ 'ਚ ਆ ਉੱਥੇ ਡਾਕਟਰ ਤਾਂ ਬਹੁਤ ਫਿਰਦੇ ਆ, ਲੇਕਿਨ ਆਉਂਦੇ ਰਹੇ, ਲਿਆਉਂਦੇ ਰਹੀ ਆ, ਮਤਲਬ ਪ੍ਰਸ਼ਾਸਨਿਕ ਅਧਿਕਾਰੀ ਲਿਆਉਂਦੇ ਰਹੇ ਨੇ ਕਿ ਜੀ।
ਅੱਛਾ, ਏਡੀਜੀਪੀ ਸਾਹਿਬ ਦਾ ਇਹ ਆਖਣਾ ਸੀ ਕਿ ਤੁਹਾਡੀ ਸਿਹਤ ਦਾ ਖਿਆਲ ਰੱਖਣ ਵਾਸਤੇ ਤੁਹਾਨੂੰ ਇੱਥੇ ਲਿਆਂਦਾ ਗਿਆ।
ਇੱਥੇ ਆ ਜਾਓ ਭਾਜੀ।
ਦੇਖੋ, ਸਵਾਲ ਇਹ ਆ ਕਿ ਕਹੇ ਭਾਵੇਂ ਕੁਛ ਵੀ, ਅਗਰ ਸਿਹਤ ਦਾ ਖਿਆਲ ਰੱਖਣ ਵਾਸਤੇ ਲਿਆਂਦਾ ਸੀ ਤਾਂ ਸਾਡੇ ਵੀ ਮੋਬਾਈਲ ਜ਼ਬਤ ਕਰਨ ਦੀ ਕੋਈ ਤੁਕ ਨਹੀਂ ਬਣਦੀ ਸੀ। ਸੈਕੰਡ ਇਸ਼ੂ ਕਿ ਉਹਦਾ ਮਤਲਬ ਜਿਹੜੇ ਮੇਰੇ ਨਾਲ ਵਿਚਾਰੇ ਪਾਸੇ ਆਸੇ ਹੋਰ ਪੇਸ਼ੈਂਟ ਉਹਨਾਂ ਦੇ ਅਟੈਂਡੈਂਟ ਹੈ, ਉਹਨਾਂ ਦੇ ਵੀ ਮੋਬਾਈਲ ਉਹਨਾਂ ਨੇ ਅੱਗੇ ਨਹੀਂ ਲਿਜਾਣ ਦਿੱਤੇ, ਤਾਂ ਫਿਰ ਇਹਨੂੰ ਇਹ 'ਚੋਂ ਕੀ ਕੱਢੋਗੇ? ਅੱਜ ਦੀ ਸੁਣ ਲਿਓ, ਆ ਫੈਸਲਾ ਹੋਣ ਤੋਂ ਪਹਿਲਾਂ ਅੱਜ ਇੱਕ ਬੱਚੇ ਨੇ ਕਿਤੇ ਕੋਈ ਮਤਲਬ ਬੋਲ ਕੇ ਪਾਇਆ ਹੈ, ਛੋਟੇ
ਤੁਹਾਡਾ ਇਹ ਭਾਣਜਾ ਹੀ ਹੈ, ਉਹ ਭਤੀਜਾ ਹੀ ਹੈ ਜੀ,
ਤੁਹਾਡੇ ਪੋਤੇ ਨੇ ਸ਼ਾਇਦ।
ਉਹਨੇ, ਹਾਂ,
ਪੋਤਰਾ ਜੀ ਪੋਤ।
ਪੋਤਾ ਤੁਹਾਡਾ।
ਉਹ ਇੱਕ ਲੜਕੀ ਉੱਥੇ ਵਿਚਾਰੀ ਮੁਲਾਜ਼ਮ ਹੈ, ਉਹ ਮੈਨੂੰ ਵਿਖਾ ਬੈਠੀ ਵੀ ਬਾਪੂ ਆ ਮਤਲਬ ਤੁਹਾਡਾ ਪੋਤਰਾ ਬੋਲੀ ਜਾਂਦਾ ਹੈ। ਤੋ ਉਹ ਇੰਨੀ ਗੱਲ 'ਚ ਹੀ ਉਹ ਵਿਚਾਰੀ ਨੂੰ ਮਤਲਬ ਉਹਦੀ ਖਿਚਾਈ ਹੋ ਗਈ ਵੀ ਤੂੰ ਹਾਂ ਹਾਂ ਤੂੰ ਡੱਲੇਵਾਲ ਨੂੰ ਇਹ ਕਿਉਂ ਵਿਖਾਇਆ।
ਅੱਛਾ,
ਤਾਂ ਮੇਰਾ ਮਤਲਬ ਤੁਸੀਂ ਸਮਝ ਰਹੇ ਹੋ ਆਪਣੇ ਆਪ, ਮਤਲਬ ਇਸ ਗੱਲ ਤੋਂ ਮਤਲਬ ਅੰਦਾਜ਼ਾ ਲੱਗ ਜਾਂਦਾ ਹੈ ਕਿ ਉਹਨਾਂ ਦੀ ਇਹਨੂੰ ਸਾਨੂੰ ਡਿਟੇਨ ਕੀਤਾ ਹੋਇਆ ਸੀ।
ਡੱਲੇਵਾਲ ਸਾਹਿਬ, ਕੇਂਦਰ ਸਰਕਾਰ ਨਾਲ ਲੜਾਈ ਆ, ਵਿੱਚ ਪੰਜਾਬ ਸਰਕਾਰ ਦੀ ਇਨਵੋਲਵਮੈਂਟ ਤੁਸੀਂ ਹੁਣ ਕਿਸ ਤਰ੍ਹਾਂ ਦੇ ਰਹੇ ਹੋ ਤੁਹਾਨੂੰ?
ਦੇਖੋ, ਪੰਜਾਬ ਸਰਕਾਰ ਨੇ ਬਿਲਕੁਲ ਕੇਂਦਰ ਦੇ ਨਾਲ ਭਾਈਵਾਲੀ ਨਿਭਾਈ ਹੈ। ਸਾਡਾ ਮੁੱਖ ਮੰਤਰੀ ਕਹਿੰਦਾ ਕਿ ਮੈਂ ਪੰਜਾਬ ਹਿਤੈਸ਼ੀ ਹਾਂ। ਅਸੀਂ ਇਹ ਜਿਹੜੀ ਲੜਾਈ ਲੜ ਰਹੇ ਹਾਂ, ਪੰਜਾਬ ਦੇ ਹਿੱਤ ਲਈ ਲੜ ਰਹੇ ਹਾਂ। ਅਗਰ ਐਮਐਸਪੀ ਬਣੇਗੀ, ਕਿਸਾਨ ਆਪਣੇ ਆਪ ਡਾਈਵਰਸੀਫਿਕੇਸ਼ਨ ਕਰਨਗੇ। ਝੋਨਾ ਜਿਹੜਾ ਮੁੱਖ ਸਮੱਸਿਆਵਾਂ ਦਾ ਕਾਰਨ ਬਣਿਆ ਹੋਇਆ ਹੈ ਕਿ ਇਹ ਕਿਹਾ ਜਾਂਦਾ ਵੀ ਜੇ ਝੋਨਾ ਲੱਗਦਾ ਹੈ ਤਾਂ ਦੇਖੋ ਜੀ ਪਾਣੀ ਮੁੱਕ ਰਿਹਾ ਹੈ, ਸਾਰੇ ਪੰਜਾਬ ਲਈ ਖਤਰਾ ਹੈ ਨਾ, ਉਹ ਇਕੱਲੇ ਕਿਸਾਨਾਂ ਲਈ ਨਹੀਂ, ਹਰ ਇੱਕ ਵਰਗ ਲਈ ਖਤਰਾ ਹੈ। ਅਗਰ ਪਾਣੀ ਬਚਾਉਣ ਵਾਲੇ ਪਾਸੇ ਨੂੰ ਅਸੀਂ ਤੁਰੇ ਹਾਂ, ਸਾਨੂੰ ਐਮਐਸਪੀ ਮਿਲੇ, ਦੂਜੀਆਂ ਕ੍ਰੌਪਸ ਅਸੀਂ ਲਾਈਏ, ਝੋਨਾ ਛੱਡੀਏ, ਪਹਿਲੇ ਨੰਬਰ ਤੇ ਪਾਣੀ ਬਚੇਗਾ, ਦੂਸਰੇ ਨੰਬਰ ਤੇ ਪੋਲੂਸ਼ਨ ਦਾ ਖਹਿੜਾ ਛੁੱਟੇਗਾ, ਤੀਸਰੇ ਨੰਬਰ ਦੇ ਉੱਤੇ ਜਿਹੜੀ ਵੱਡੀ ਗੱਲ ਹੋਊਗੀ ਉਹ ਇਹ ਹੋਏਗੀ ਕਿ ਪੰਜਾਬ ਨੂੰ ਜਿਹੜੀ ਅੱਜ ਕਹਿੰਦੇ ਵੀ ਕਿਸਾਨਾਂ ਨੂੰ ਬਿਜਲੀ ਦਿੱਤੀ ਜਾਂਦੀ ਹੈ ਫ੍ਰੀ, ਅਸੀਂ 80% ਬਿਜਲੀ ਸਰਪਲਸ ਕਰ ਦਿਆਂਗੇ, ਸਿਰਫ 20% ਨਾਲ ਅਸੀਂ ਖੇਤੀ ਕਰ ਲਾਂਗੇ। ਤਾਂ ਉਹ ਸਾਰੀਆਂ ਗੱਲਾਂ, ਔਰ ਉਹਦੇ ਨਾਲ ਇਕੱਲਾ ਇਹ ਨਹੀਂ ਹੋਣਾ, ਅਗਰ ਕਿਸਾਨ ਸਮਰੱਥ ਹੋਏਗਾ, ਅਗਰ ਕਿਸਾਨ ਸਮਰੱਥ ਹੋਏਗਾ ਤਾਂ ਕਿਸਾਨ ਨੇ ਪੈਸਾ ਮਾਰਕੀਟ 'ਚ ਹੀ ਲਾਉਣਾ ਹੈ, ਔਰ ਜਿਹੜਾ ਸਮਾਨ ਅਸੀਂ ਬਾਜ਼ਾਰ 'ਚੋਂ ਖਰੀਦਾਂਗੇ ਉਹ ਚੀਜ਼ਾਂ ਦੀ ਪ੍ਰੋਡਕਸ਼ਨ ਵਧਾਉਣੀ ਪਏਗੀ। ਅਗਰ ਉਹਨਾਂ ਦੀ ਪ੍ਰੋਡਕਸ਼ਨ ਵਧੇਗੀ ਤਾਂ ਦੇਸ਼ ਦੀ ਜੀਡੀਪੀ ਨੂੰ, ਦੇਸ਼ ਦੀ ਜੀਡੀਪੀ ਨਹੀਂ ਅਪ
ਟੋਨੀ, ਥੋੜਾ ਪਿੱਛੇ ਕਰ ਲਾ ਵਜਾ।
ਅੱਛਾ ਡੱਲੇਵਾਲ ਸਾਹਿਬ, ਖਨੌਰੀ ਕਦੋਂ ਜਾ ਰਹੇ ਹੋ?
ਕਰੇਗੀ।
ਅੱਜ ਇੱਥੋਂ ਖਨੌਰੀ, ਇੱਥੋਂ ਸਿੱਧੇ ਖਨੌਰੀ ਜਾਓਗੇ?
ਆ ਬਸ ਇੱਥੋਂ ਸਿੱਧੇ ਖਨੌਰੀ, ਇੱਥੋਂ ਸਿੱਧੇ ਖਨੌਰੀ, ਉਸੇ ਸਟੇਜ ਤੇ ਬੈਠ ਜਾਣਾ।
ਪੰਧੇਰ ਸਾਹਿਬ, ਹੁਣ ਉੱਥੇ ਕੀ ਇੰਤਜ਼ਾਮ ਤੁਸੀਂ ਥੋੜਾ ਦੱਸ ਦਿਓ
2 ਮਿੰਟ ਯਾਰ,
ਤੇ
ਕਿਉਂਕਿ
ਇਹ ਦੇਖੋ ਦੇਖੋ ਦੇਖੋ,
ਪਹਿਲੇ ਉਹ ਸਵਾਲ ਕਰ ਰਹੇ ਹੋ। ਖਨੌਰੀ ਜਾ ਕੇ ਕੀ ਅਗਲਾ ਸਟੈਪ ਹੋਊਗਾ? ਸਿੱਧਾ ਤੁਸੀਂ ਉਸੇ ਸਟੇਜ ਤੇ ਬੈਠੋਗੇ?
ਭੁੱਖ ਹੜਤਾਲ ਕਹਿੰਦੇ ਪਏ ਆ।
ਦੱਸ ਦੇ ਜਾ ਕੇ।
ਮੈਂ ਕਹਿੰਦਾ ਵੀ ਦੇਖੋ, ਬਾਕੀ ਗੱਲ ਪੰਧੇਰ ਸਾਹਿਬ ਵੀ ਦੱਸ ਦੇਣਗੇ ਤੁਹਾਨੂੰ। ਮੇਰੇ ਇੱਕੋ ਹੀ ਗੱਲ ਹੈ ਕਿ ਮਰਨ ਵਰਤ ਜਾਰੀ ਹੈ, ਇਹੀ ਮਰਨ ਵਰਤ ਰੈਗੂਲਰ ਉੱਥੇ ਜਾ ਕੇ ਸਟੇਜ ਤੇ ਬੈਠ ਕੇ ਸ਼ੁਰੂ ਹੈ।
ਸਰ, ਇਹ ਉਸੇ ਦਿਨ ਹੀ ਪੰਜਾਬ ਪ੍ਰਧਾਨ ਨੇ ਰੋਡ ਸ਼ੋਅ ਕੱਢਣਾ ਸੀ, ਉਸੇ ਦਿਨ ਹੀ ਤੁਹਾਨੂੰ ਚੱਕਿਆ ਗਿਆ, ਕਾਰਨ ਕੀ ਹੈ? ਉਸੇ ਦਿਨ ਹੀ ਚੱਕਿਆ ਗਿਆ, ਉਸੇ ਦਿਨ ਹੀ ਰੋਡ ਸ਼ੋਅ ਕੱਢਿਆ ਗਿਆ।